ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਹੋਰ ਸਾਰੇ ਭੈਣ ਭਰਾ ਕਿੱਦਾਂ ਹੋ? ਉਮੀਦ ਕਰਦੇ ਆ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਤੇ ਅੱਜ ਆਪਾਂ ਸਟਾਰਟ ਕੀਤਾ ਵਾ ਆਪਣਾ ਨਵਾਂ ਚੁੱਲ੍ਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਹੀ ਗੱਲ ਆ, ਠੰਡ ਨੇ ਕਰਾਤਾ ਤਾਂ ਕਰਨਾ ਤੇ ਨਹੀਂ।
ਤੇ ਹਾਂ, ਇਹ ਜਿਹੜਾ ਚੁੱਲ੍ਹਾ ਵੇਖ ਕੇ ਦੱਸਿਓ ਸਾਰੇ ਜਾਣੇ ਵੀ ਕਿੱਦਾਂ ਦਾ ਬਣਿਆ, ਵੇਖਿਓ ਸੋਹਣਾ ਵਾ ਨਾ। ਇਹ ਸਾਨੂੰ ਚੁੱਲ੍ਹਾ ਜਿਹੜਾ ਵਾ ਦਿੱਤਾ ਮਾੜੀ ਪੰਨਵਾ ਵਾਲਿਆਂ, ਗੁਰਜਿੰਦਰ ਤੇ ਪ੍ਰਭਜੋਤ ਨੇ।
ਹਾਂਜੀ ਹਾਂਜੀ।
ਹੈਂ, ਉਹਨਾਂ ਬਣਵਾ ਕੇ ਦਿੱਤਾ, ਉਹਦੀ ਚਾਚੀ ਬਣਾਉਂਦੀ ਆ, ਉਹਨਾਂ ਨੇ ਬਣਾ ਕੇ ਦਿੱਤਾ ਵਾ ਤੇ ਬਹੁਤ ਸੋਹਣਾ ਵਾ। ਤੇ ਪਹਿਲੇ ਦਿਨ ਅੱਜ ਆਪਾਂ ਅੱਗ ਬਾਲੀ ਇਹਦੇ ਵਿੱਚ, ਤੇ ਉਹ ਵੀ ਸਾਇਰਸ ਦੀ ਜਿੱਦ ਨਾਲ। ਸਾਇਰਸ ਨੇ ਅੱਜ ਪੂਰੀ ਜਿੱਦ ਕੀਤੀ ਵੀ ਅੱਜ ਜਿਹੜੇ ਪਰੌਂਠੇ ਆ ਮੰਮੀ, ਅੱਜ ਅਸੀਂ ਚੁੱਲ੍ਹੇ ਵਾਲੇ ਹੀ ਖਾਣੇ ਆ, ਮਤਲਬ ਚੁੱਲ੍ਹੇ ਤੇ ਪਕਾਓ ਤੁਸੀਂ, ਤੇ ਅੱਗ ਮੈਂ ਬਾਲ ਦਿੰਨਾ ਤੁਹਾਨੂੰ। ਤੇ ਉਹ ਪਾਥੀਆਂ ਤੋਂ ਸਿਵਾਏ ਅੱਗ ਨੀ ਗੀ ਬਲਦੀ ਇੰਨੀ ਵਧੀਆ। ਉਹ ਪਾਥੀਆਂ ਤੇ ਆਪਾਂ ਪੱਥੀਆਂ ਹੀ ਨੀ ਗੀਆਂ, ਤਾਂ ਹੁਣ ਆਪਾਂ ਲੈਨੇ ਆ ਹਨਾ।
ਹੂੰ।
ਮਨਜਿੰਦਰ ਮੁੱਲ ਲੈ ਆਓ ਸੋਹਣੀਆਂ ਜਿਹੀਆਂ ਪਾਥੀਆਂ, ਕਿਉਂਕਿ ਚੁੱਲ੍ਹੇ ਤੇ ਵਧੀਆ ਲੱਗਦਾ ਕੰਮ, ਤੇ ਮੁੱਲ ਹੀ ਲਿਆਓ।
ਲੈ ਆਉਂਦੇ ਲੈ ਆਉਂਦੇ ਕੋਈ ਨੀ। ਹਾਚੀ ਚੁੱਪ ਕਰ ਜਾ।
ਤੇ ਦੂਜੀ ਗੱਲ ਇਹ ਵੀ ਸਾਰੇ ਭੈਣ ਭਰਾ ਦੱਸਿਓ ਵੀ ਕਿੱਦਾਂ ਦਾ ਲੱਗਾ ਵਾ ਚੁੱਲ੍ਹਾ। ਤੇ ਇਹ ਸਿਸਟਮ ਵੈਸੇ ਵਧੀਆ ਵਾ ਸਾਰਿਆਂ ਨਾਲੋਂ ਹਨਾ।
ਹਾਂ ਹਾਂ ਹਾਂ।
ਗੈਸ ਤੇ ਤੇ ਚਲੋ ਅੰਦਰ ਅੰਦਰ ਹੁੰਦਾ ਵੀ ਫਟਾਫਟ ਛੇਤੀ ਛੇਤੀ ਕਰੋ ਕੰਮ, ਤੇ ਜਦੋਂ ਫ੍ਰੀ ਹੋਵੇ ਫ੍ਰੀ ਹੋਵੇ ਬੰਦਾ ਹਨਾ, ਅੱਗ ਬਾਲੀ ਹੋਵੇ, ਸਾਰੇ ਜਣੇ ਆਲੇ ਦੁਆਲੇ ਬੈਠੇ ਹੋਣ ਤੇ ਕਿੰਨਾ ਵਧੀਆ ਜਿਹਾ ਲੱਗਦਾ ਵਾ।
ਨਾਲੇ ਜੀਵਨ ਮਜ਼ਾ ਮਨ ਨਾਲੇ ਮਜ਼ਾ ਆਉਂਦਾ ਬਾਹਰ। ਹੋਰ।
ਕਿਉਂ ਸਾਇਰਸ?
ਹੂੰ ਜਿਹੜਾ ਜਿਹੜਾ ਮਜ਼ਾ ਵਾ ਨਾ ਉਹ ਇੱਥੇ ਆਉਂਦਾ ਵਾ।
ਅੱਜ ਹਾਂ ਹੂੰ
ਮੁੜ ਕੇ ਕਦੇ ਬਾਹਰ ਨੂੰ ਚਲੇ ਗਏ ਤੇ ਕਿੱਥੇ ਰਹਿਣਾ ਵਾ।
<laughs> ਵਾਕਿਆ ਸਹੀ
ਹਾਂ।
ਤੇ ਗੈਸ ਤੇ ਗੈਸ ਤੇ ਚਲੋ ਠੀਕ ਆ, ਕਿਤੇ ਆ ਗਿਆ ਤੇ ਬੰਦਾ ਵਰਤ ਲੇ, ਪਰ ਜਿੱਦਾਂ ਘਰ ਦਾ ਕੋਈ ਮੈਂ ਨਾ ਕੰਮ ਕੋਈ ਹੋਰ ਕੰਮ, ਉਹ ਤੇ ਬੰਦਾ ਇੱਥੇ ਕਰੇ, ਪਰੌਂਠੇ ਪਰੌਂਠੇ ਖਾਣੇ ਹੋਣ ਕਿਤੇ ਹੋਰ ਕੋਈ ਕਾਰੋਬਾਰ ਬੰਦਾ ਅਰਮਾਨ ਨਾਲ ਕਰੇ।
ਗੱਲ ਆ, ਬੜੇ ਨਜ਼ਾਰੇ ਹੁੰਦੇ ਆ। ਹਾਂ, ਸਹੀ ਗੱਲ ਵਾ। ਹਾਂਜੀ ਹਾਂਜੀ। ਤੇ ਹੁਣ ਮੈਂ ਲੱਗੀ ਆ ਬਣਾਉਣ ਪਰੌਂਠੇ। ਆ ਜਾਓ ਮੇਰੇ ਸਾਰੇ ਭੈਣ ਭਰਾ। ਅੱਜ ਬੱਚਿਆਂ ਦੀ ਡਿਮਾਂਡ ਸੀ ਵੀ ਆਲੂ ਵਾਲੇ ਪਰੌਂਠੇ ਬਣਾਓ, ਤੇ ਬਣਾਉਣੇ ਵੀ ਆਪਾਂ ਚੁੱਲ੍ਹੇ ਤੇ ਆ। ਅੱਜ ਆਪਾਂ ਹੋ ਵੀ ਲੇਟ ਗਏ ਆ।
ਚੱਲ ਕੋਈ ਗੱਲ ਨਹੀਂ,
ਪਹਿਲਾਂ ਬੰਬੀ ਤੇ ਚਲ ਗਏ ਸੀਗੇ ਗੇੜਾ ਗੂੜਾ ਮਾਰਨ, ਤੇ ਹੁਣ ਬੰਬੀ ਤੋਂ ਆਏ ਆ, ਤੇ ਹੁਣ ਅੱਗ ਉੱਗ ਬਾਲੀ, ਸਾਇਰਸ ਨੇ ਆਪ ਹੀ ਅੱਗ ਬਾਲੀ ਅੱਜ। ਤੇ ਉਹ ਆਪਾਂ ਹੁਣ ਲੱਗੇ ਸ਼ੁਰੂ ਕਰਨ।
ਵਧੀਆ ਲੱਗਦਾ ਵਾ, ਦੁਨੀਆ ਨੇ ਕੰਮ ਹੀ ਅਲੋਪ ਕਰ ਛੱਡੇ ਸਾਰੇ।
ਸਹੀ ਗੱਲ ਵਾ। ਪਹਿਲਾਂ ਪਹਿਲਾਂ ਵੇਖ ਲਓ,
ਚੁੱਲ੍ਹੇ ਨਾਲ ਦੀ ਮੌਜ ਹੈ ਨਹੀਂ ਕਿਤੇ ਵੀ, ਕਿਤੇ ਮਰਜ਼ੀ ਚੱਲ ਜਾਓ।
ਪਹਿਲਾਂ ਨਾ ਸਾਰੇ ਜਣੇ ਸਾਇਰਸ ਉਦੋਂ ਇਕੱਠੇ ਹੁੰਦੇ ਸੀਗੇ ਆਪਾਂ, ਜਦੋਂ ਮਤਲਬ ਸਾਡਾ ਵਿਆਹ ਹੋਇਆ ਸੀਗਾ ਉਦੋਂ ਸਾਰੇ ਪਿੰਡ ਵਾਲੇ ਘਰ ਆਪਾਂ ਹੁੰਦੇ ਸੀ, ਚੌਂਕਾ ਬਣਿਆ ਸੀਗਾ।
ਪਿੰਡ ਵਾਲੇ ਘਰ।
ਹਾਂਜੀ ਹਾਂਜੀ।
ਏਦਾਂ ਕਰਨਾ, ਮੰਮੀ ਨੇ ਲਾਉਣੇ ਪਰੌਂਠੇ ਤੇ ਸਾਰੇ ਟੱਬਰ ਨੇ ਲਾਗੇ ਬਹਿ ਕੇ ਤੇ ਖਾਣੇ ਹਨਾ, ਤੇ ਬੜਾ ਵਧੀਆ ਜਿਹਾ ਲੱਗਦਾ ਹੁੰਦਾ ਸੀਗਾ।
ਹੂੰ।
ਹਾਂਜੀ ਹਾਂਜੀ।
ਜਾਂ ਵੇਲਣਾ ਲਿਆ, ਵੇਲਣਾ ਅੰਦਰੇ ਰਹਿ ਗਏ।
ਉਹਨੂੰ ਵੇਲਣਾ ਲੈ ਗਿਆ।
ਲੈ ਕੇ ਗਈ ਤੂੰ।
ਕਿੰਨੀਆਂ ਕੁ ਚੀਜ਼ਾਂ ਇਕੱਠੀਆਂ ਕਰਾਂ, ਇੱਕ ਤੇ ਅੰਦਰ ਸਾਰਾ ਕੁਝ ਉੱਥੇ ਹੁੰਦਾ ਹਨਾ, ਇੱਥੇ ਹੁਣ ਹਰ ਇੱਕ ਚੀਜ਼ ਚਾਹੀਦੀ ਸੀ, ਹਰ ਇੱਕ ਚੀਜ਼। ਪਹਿਲਾਂ ਇੱਕ ਇੱਕ ਚੀਜ਼ ਮੈਂ ਇਕੱਠੀ ਕੀਤੀ ਆ, ਤੇ ਹੁਣ ਵੇਲਣਾ ਵੇਖ ਲਓ ਫੇਰ ਉੱਥੇ ਰਹਿ ਗਿਆ।
ਹੂੰ ਹੂੰ।
ਅੱਗ ਬਣ ਡਈ ਆ।
ਅੱਗ ਬਲਣ ਡਈ ਉਹਦੇ ਵੇਖੀ ਭਲਾ।
ਹੂੰ ਬਲਡੀ ਬਲਡੀ।
ਤੇ ਚਲੋ ਇਹ ਆ ਵੀ ਵਧੀਆ ਲੱਗਦਾ ਸਾਰੇ ਮੈਂਬਰ ਇਕੱਠੇ ਰਲ ਕੇ ਬਹਿੰਦੇ, ਇਸੇ ਬਹਾਨੇ ਦੇ ਨਾਲ ਸਾਰੇ ਇਕੱਠੇ ਰਲ ਕੇ ਬਹਿੰਦੇ ਹੁੰਦੇ ਸੀਗੇ।
ਹੂੰ ਹੂੰ। ਨਾਲੇ ਠੰਡ ਦੇ ਵਿੱਚ ਨਾ ਜੀਵਨ ਚੁੱਲ੍ਹਾ ਜ਼ਰੂਰ ਬਾਲਣਾ ਚਾਹੀਦਾ ਵਾ।
ਤੇ ਹਾਂ, ਤੇ ਹੁਣ ਤੇ ਮਨਜਿੰਦਰ ਇਹ ਚੀਜ਼ਾਂ ਲੋਪ ਹੀ ਹੋ ਗਈਆਂ ਵਾ ਤੇ ਹਨਾ।
ਹਾਂ, ਬਿਲਕੁਲ ਬਿਲਕੁਲ।
ਇਹੋ ਇੱਕ ਭੱਜ ਹੁੰਦਾ ਸੀ ਜਦੋਂ ਰੋਟੀ ਖਾਣੀ ਸਾਰਿਆਂ ਇਕੱਠੇ ਹੋਣਾ, ਤੇ ਹੁਣ ਕੀ ਕਰਦੇ ਆ ਵੀ ਹੁਣ ਗੈਸ ਦੇ ਅੰਦਰੇ ਫੁਲਕਾ ਪੱਕਦਾ ਵਾ, ਉੱਥੋਂ ਆਪਣਾ ਆਪਣਾ ਫੁਲਕਾ ਲੈ ਕੇ ਆਪਣੇ ਆਪਣੇ ਰੂਮ 'ਚ ਚਲ ਜਾਂਦੇ ਸਾਰੇ।
ਹੂੰ। ਬਿਲਕੁਲ ਬਿਲਕੁਲ।
ਚਲੋ ਆਹ ਚੀਜ਼ਾਂ ਜਿਹੜੀਆਂ ਵਾ ਖਤਮ ਹੁੰਦੀਆਂ ਜਾਣ ਡੀਆਂ, ਤੇ ਪਰ ਮੈਂ ਕਹਿੰਦੀ ਆ ਵੀ ਇਹ ਚੀਜ਼ਾਂ ਜਿਹੜੀਆਂ ਦੁਬਾਰਾ ਹੋਣੀਆਂ ਚਾਹੀਦੀਆਂ ਵਾ।
ਹਾਂ,
ਤੇ ਇਦਾਂ ਕਿ ਪਿਆਰ ਵੀ ਵੱਧਦਾ ਵਾ, ਸਾਰੇ ਇਕੱਠੇ ਬਹਿੰਦੇ ਆ, ਗੱਲਾਂ ਬਾਤਾਂ ਕਰਦੇ ਆ, ਤੇ ਪਿਆਰ ਵੀ ਵੱਧਦਾ ਸਾਰਿਆਂ ਦਾ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ।
ਆ ਲਓ।
ਲਿਆਓ।
ਸੈਰਸ, ਮੇਰਾ ਫੋਨ ਲੈ ਆਉਣਾ ਸੀ, ਉੱਥੇ ਅੰਦਰ ਪਿਆ ਸੀ ਫਰਿੱਜ ਦੇ ਉੱਤੇ ਯਾਰ।
ਲੈ ਆਉਂਦਾ,
ਰੋਟੀ ਖਾਣ ਦਾ ਫੋਨ ਤੁਸੀਂ ਕੀ ਕਰਨਾ ਹੁਣ?
ਨਹੀਂ, ਮੈਂ ਕਿਹਾ ਆ ਹੀ ਜਾਂਦਾ, ਫੇਰ ਆਉਣਾ ਸੋਨੂ ਦਾ ਫੇਰ ਆਉਣਾ।
ਲੈ ਆਉਂਦਾ।
ਜਾ ਲੈ ਯਾਰ ਫੜ ਕੇ। ਦੱਸਾਂ ਗੱਲ ਕੀ ਆ, ਉਹ ਫੇਰ ਅੰਦਰ ਵੱਜਦਾ ਰਹਿਣਾ, ਪਤਾ ਨੀ ਲੱਗਣਾ।
ਠੀਕ ਆ, ਪਹਿਲਾ ਪਰੌਠਾ ਬਣ ਚੱਲਿਆ ਵਾ।
ਲਓ ਜੀ, ਬਣ ਗਿਆ ਪਹਿਲਾ ਪਰੌਂਠਾ। Very good.
ਮੈਂ ਹੁਣ ਡਾਈਟਿੰਗ ਤੇ ਆ ਤੇ ਮੈਨੂੰ
ਤੂੰ ਵੀ ਹੁਣ ਡਾਈਟਿੰਗ ਤੇ ਆ।
ਜੀ ਬੜਾ ਕਰਨ ਡਿਆ ਕੀ ਖਾਣਾ।
ਕੋਈ ਨਹੀਂ, ਤੈਨੂੰ ਮੈਂ ਨਾ ਇਹਨੂੰ ਕਰੋ, ਨਹੀਂ ਨਹੀਂ, ਇਹਨੂੰ ਮੈਂ ਬਿਨਾਂ ਤੋਂ ਤਲੂੰਗੀ ਨਾ ਨਾ ਉੱਪਰ, ਏਦਾਂ ਹੀ ਦੇ ਦਾਂਗੇ ਇਹਨੂੰ।
ਨਹੀਂ, ਦੋ ਦੋ ਤੇ ਛਕ ਤੇਲ ਤੋਂ। ਹਾਂ ਹਾਂ।
ਉਹਦੇ ਸਾਡਾ ਡਾਈਟਿੰਗ ਤੇ ਚੱਲਣ ਡਿਆ ਜੇ।
ਆਹੋ, ਇਹਦੀ ਡਾਈਟਿੰਗ ਸਟਾਰਟ ਹੋ ਗਈ ਆ।
ਇਹ ਯਾਰਾ ਜਿਮ ਜੁਮ ਸਟਾਰਟ ਕੀਤੀ ਇਹਨੇ।
ਜਿੰਮ ਵੀ ਕੀਤੀ, ਹੁਣ ਚਾਲੂ ਇਹਨੇ।
ਅਸਲ 'ਚ ਨਾ ਇਹਦਾ weight ਵੱਧਦਾ ਜਾਣ ਡਿਆ ਸੀ, ਤੇ ਇਹਨੇ ਇਹ ਹੁਣ ਕਹਿੰਦਾ ਵੀ ਮੈਂ ਆਪਣੇ ਆਪ ਨੂੰ ਫਿੱਟ ਕਰਨਾ ਵਾ, ਤੇ ਹੁਣ ਇਹਨੇ ਆਪਣੀ ਪੂਰੀ ਡਾਈਟਿੰਗ ਸਟਾਰਟ ਕੀਤੀ।
ਹਾਂਜੀ ਹਾਂਜੀ ਹਾਂਜੀ।
ਸਵੇਰ ਦਾ ਇਹਨੇ ਕੁਛ ਨਹੀਂ ਖਾਧਾ, ਸਿਰਫ ਕੌਫੀ ਪੀਤੀ, ਉਹ ਵੀ।
ਹਾਂ ਜੀਵਨ, ਮੈਂ ਵੀ ਚਿੜੀਆਂ ਵੀ ਰੱਖੀਆਂ ਹੁੰਦੀਆਂ, ਪਿੰਜਰਾ ਪਿਆ ਉਦੋਂ ਦਾ।
ਸਹੀ ਗੱਲ ਵਾ। ਇਹ ਨਾ ਸਾਇਰਸ ਦੀ ਮੈਡਮ, ਉਹਨੇ ਉਹਨਾਂ ਨੇ ਦਿੱਤਾ ਸੀ ਇਹਨੂੰ ਗਿਫਟ,
ਹਾਂ,
ਹੂੰ।
ਹੈਨਾ।
ਤਿੰਨ ਹੀ ਚਿੜੀਆਂ ਕਿ ਚਾਰ?
ਦੋ
ਦੋ ਹੀ।
ਦੋ ਦੋ ਜੋੜਾ ਸੀਗਾ।
ਜੋੜਾ ਹੈਗਾ।
ਉਹ ਕੀ ਹੋਇਆ ਵੀ ਇੱਥੇ ਟੰਗੀਆਂ ਹੁੰਦੀਆਂ ਸੀ ਪੋਰਚ ਵਿੱਚ, ਤੇ ਮੇਰਾ ਸਿਰ ਵੱਜਾ ਤੇ ਉਸ ਵੇਲੇ ਡੇ ਪਿਆ ਜਿਹੜਾ ਛਾਨਣਾ ਜਿਹਾ ਵਾ, ਤੇ ਇੱਕ
ਹਾਂ,
ਹਾਂਜੀ।
ਇੱਕ ਉੱਡ ਗਈ ਤੇ ਦੂਜੀ ਵਾਰ ਅਸੀਂ ਆਪ ਆਪੇ ਡਾਤੀ।
ਤੇ ਦੂਜੀ ਹਟਾਤੀ।
ਮੈਂ ਕਿਹਾ ਵੀ ਹੁਣ ਕੱਲੀ ਦਾ ਤੇਰਾ ਕੋਈ ਰਹਿ ਨਹੀਂ ਗਿਆ ਹਿਸਾਬ ਤਾਂ ਫਿਰ ਡਾ ਦੇਣਾ।
ਲੈ ਵੀ ਜਦੋਂ ਛੱਡੀ ਨਾ ਜੀਵਨ, ਅੱਖ ਤੇ ਝਮੱਕੇ ਨਾਲ ਲੈ ਵੀ ਪਤਾ ਨੀ ਕਿੱਥੇ ਚਲ ਗਈ, ਹੈਗੀ
ਹਾਂ
ਹੂੰ।
ਹਾਂ, ਪਤਾ ਕੀ ਆ, ਹਰ ਇੱਕ ਨੂੰ
ਨਿੱਕੀ ਜੀ ਏਡੀ ਕੀ।
ਇੰਨੇ ਨਹੀਂ ਅਸੀਂ
ਆਜ਼ਾਦੀ ਚਾਹੀਦੀ ਆ ਹਨਾ, ਕੈਦ 'ਚ ਨਹੀਂ ਰੱਖਣਾ ਚਾਹੀਦਾ ਕੋਈ ਵੀ।
ਹਾਂ, ਨਹੀਂ ਅਸੀਂ ਬਹੁਤਾ ਟਾਈਮ ਨਹੀਂ ਰੱਖੀਆਂ, ਦਸ ਕੁ ਦਿਨ, ਪੰਦਰਾਂ ਕੁ ਦਿਨ ਕੱਢ ਗਈਆਂ, ਪੰਦਰਾਂ ਕੁ ਦਿਨ।
ਤੇ ਆਹੋ, ਸਾਇਰਸ ਨੂੰ ਗਿਫਟ ਮਿਲਿਆ ਸੀ ਇਹ, ਇਹਦੀ ਮੈਡਮ ਆ।
ਮੁੜ ਕੇ ਆਪ ਨੂੰ ਨਹੀਂ ਚੰਗਾ ਲੱਗਦਾ ਵੀ ਕੈਚ ਨਹੀਂ ਰੱਖਣਾ ਚਾਹੀਦਾ ਕਿਸੇ ਨੂੰ, ਹਰ ਇੱਕ ਦਾ ਜੀ ਕਰਦਾ ਬਾਹਰ ਫਿਰਨ ਤੁਰਨ ਨੂੰ, ਪਰ ਉਹਨੇ ਵਿਚਾਰੇ ਨੇ ਕਿਹਦਾ ਕੀ ਚੁੱਕਿਆ ਸੀ ਇਹਨਾਂ ਜਾਨਵਰਾਂ ਨੇ।
ਹਾਂ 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 ਹਾਂ
ਪਰ ਇਹ ਆ ਵੀ ਚਲੋ ਅਸੀਂ ਮਾੜਾ ਜਿਹਾ ਠਾਂ
ਉਹ ਇੱਥੇ ਵੀ ਦੇਖਭਾਲ ਚੰਗੀ ਭਲੀ ਕਰਨ ਡੇ ਆਪਾਂ, ਜਿਹੜਾ ਵਧੀਆ ਖਾਈ ਪੀਣ ਨੂੰ
ਹਾਂ,
ਚੋਗਾ ਚਾਗਾ ਲਿਆਂਦਾ ਉਹਨਾਂ ਵਾਸਤੇ।
ਸਭ ਕੁਛ ਸਭ ਕੁਛ ਲਿਆਂਦਾ ਸੀ ਉਹਨਾਂ ਦਾ, ਜੋ ਕੁਛ ਖਾਂਦੇ ਪੀਂਦੇ ਸੀ।
ਹੂੰ
ਤੇ ਪਰ ਇਹ ਵੀ ਚਲੋ ਆਜ਼ਾਦੀ ਹਰੇਕ ਨੂੰ ਚਾਹੀਦੀ ਹੈ।
ਬਿਲਕੁਲ ਬਿਲਕੁਲ।
ਹਾਂ,
ਸਹੀ ਗੱਲ ਆ।
ਨਾਲੇ ਯਾਰ ਦੱਸਾਂ ਗੱਲ ਕੀ ਆ, ਸਾਨੂੰ ਕੋਈ ਕਹੇ ਹਾਂ ਵੀ ਇੱਥੇ ਦੋ ਦਿਨ ਅੰਦਰ ਵੜ ਕੇ ਬੈਠਾ ਰਹਿ, ਬੈਠਾ ਜਾਂਦਾ ਵਾ?
ਸਹੀ ਗੱਲ ਆ, ਸਹੀ ਗੱਲ।
ਕਦੀ ਵੀ ਨਹੀਂ।
ਉਹ ਜੇਲ੍ਹ 'ਚ ਹੀ ਰਹਿਣ ਵਾਲੀ ਗੱਲ ਉਹਨਾਂ ਦੀ ਇੱਕ ਹਿਸਾਬ ਦੀ।
ਹਾਂ, ਪਰ ਜਿਤਨਾ ਮਰਜ਼ੀ ਨਾ ਹੈ, ਭਾਵੇਂ ਦੋ ਹੀ, ਬੜਾ ਖੁੱਲਾ ਡੁੱਲਾ ਜਿਹਾ ਵਾ, ਪਰ ਫਿਰ ਵੀ ਨਹੀਂ ਮੁਸ਼ਕਲ ਹੀ।
ਸਰ ਸੇਕ, ਹਾਂ, ਸੇਕ ਥੋੜਾ ਜਿਹਾ ਘੱਟ ਲੱਗਣ ਡਿਆ ਮੈਨੂੰ।
ਸੇਕ ਘੱਟ ਵਾ,
ਕੋਈ ਨਹੀਂ,
ਚੁੱਲ੍ਹਾ ਹੀ ਬੜਾ ਤਾਂ ਵਾ ਤੇ।
ਪਤਾ ਕੀ ਆ, ਪਾਥੀਆਂ ਚਾਹੀਦੀਆਂ ਅਸਲ ਵਿੱਚ।
ਪਾਥੀਆਂ ਚਾਹੀਦੀਆਂ। ਚੱਲ ਕੋਈ ਨਹੀਂ, ਅੱਜ ਦਾ ਬੁੱਤਾ ਸਾਰੋ, ਮੁੜ ਕੇ ਲਿਆਉਂਦੇ ਪਾਥੀਆਂ।
ਹੂੰ, ਤੇ ਦੱਸਿਓ ਸਾਰੇ ਜਾਣੇ ਵੀ ਵਧੀਆ ਲੱਗਾ ਨਾ ਇਦਾਂ ਪਰੌਂਠੇ ਬਣਾਉਣੇ?
ਪੰਜਾਹ ਪੰਜਾਹ ਕੁ ਲੈ ਆਉਂਦੇ ਆ।
ਨਾ ਨਾ ਰੁਪਈਏ ਦੀ ਇੱਕ ਹੁੰਦੀ ਕਿ ਦੋਵਾਂ ਦੀ ਇੱਕ?
ਉਹ ਨਹੀਂ ਕਿਹੜੇ ਲਿਆਂਦੇ, ਉਦੋਂ ਲਿਆਉਂਦੇ ਰਹੇ ਜੀਵਨ ਟਰਾਲੀ ਤੇ ਲਾ ਕੇ ਕਿੰਨੇ ਦੀ ਹੁੰਦੀ ਸੀ? ਰੁਪਈਏ ਦੀ ਇੱਕ, ਦੋ ਰੁਪਈਏ ਦੀ ਇੱਕ।
ਦੋ ਸੌ ਰੁਪਏ ਦੀ ਹੈਗੀ ਹੁਣ, ਪਤਾ ਨਹੀਂ ਹੁਣ ਦੋ ਰੁਪਏ ਦੀ। ਪਾਥੀਆਂ ਵੀ ਵੇਖ ਲਓ ਮੁੱਲ ਵਿਕਣ ਡੈ ਪਈਆਂ।
ਨਹੀਂ, ਸੇਕ ਤੇ ਬੜਾ ਵਾ, ਸੇਕ ਤੇ ਬੜਾ।
ਹੈਂ, ਸੇਕ ਬਹੁਤਾ, ਥੋੜਾ ਚੁੱਲ੍ਹਾ ਉੱਚਾ।
ਕੋਲ ਹੈ ਕੋ ਮੈਂ ਕਰਾਂ ਸੈੱਟ।
ਕੋਈ ਨਹੀਂ ਕੋਈ ਨਹੀਂ, ਤੁਸੀਂ ਗਲਤੀ ਕਰੀ ਨਾ, ਇਹਨੂੰ ਥੋੜਾ ਥੱਲੇ ਦੇ ਆਲੇ ਦੁਆਲੇ ਇੱਟਾਂ ਲਾਉਣੀਆਂ
ਹੂੰ।
ਕਿੱਦਾਂ
ਹੈਂ। ਇਹਨੂੰ ਚੁੱਲ੍ਹੇ ਨੂੰ ਜਿਹੜਾ ਕਰਨਾ ਹੈ, ਇਹਨੂੰ ਥੱਲੇ ਰੱਖਣਾ ਸੀ ਨਾ, ਤੇ ਇਹ ਇੱਟਾਂ ਜਿਹੜੀਆਂ ਇਹਦੇ ਆਲੇ ਦੁਆਲੇ ਲਾ ਦੇਣੀਆਂ ਸੀ।
ਇਹਨੂੰ ਵਿੱਚ ਕੱਢਣਾ ਸੀ, ਇਹਨੂੰ ਥੱਲੇ ਰੱਖਣਾ ਸੀ? ਹਾਂ, ਅੱਛਾ,
ਤੇ ਥੱਲੇ ਉਹ ਦੂਜੀ ਹਾੜੀ ਵਾ ਟੈਲਾਂ ਹੀ ਦੋ ਤਿੰਨ ਗੰਦੀਆਂ ਹੋਣੀਆਂ, ਹੋਰ ਕੀ ਹੋਣਾ। ਰਾਦੇ ਚ ਮਕਾ ਦੇ ਕਰੀ ਅੱਗ ਸਰਸ।
ਹੋਰ ਸੁੱਟ ਦੇ ਬਾਲਣ।
ਉਹ ਨਹੀਂ,
ਨਹੀਂ ਬਲ ਬਹੁਤਾ ਨਾ ਭਰ ਤੁਰ ਪੜੀ।
ਆਹ ਲੱਕੜ ਕਰਦੇਗਾ।
ਬਾਲਣ ਡਈ ਆ ਨਾ ਚੰਗੀ ਤਰ੍ਹਾਂ।
ਉਹ ਦੱਸਾਂ ਗੱਲ ਕੀ ਆ, ਤੂੰ ਅਗਰ
ਹੂੰ।
ਕਦੀ ਬਾਲੀ ਨੀ ਨਾ ਅੱਗ, ਪਹਿਲੇ ਦਿਨ ਤੇ ਅੱਗ ਬਾਲੀ ਹੈ।
ਪਰੌਂਠੇ ਦਾ ਤਾਂ ਪਤਾ।
ਲਓ ਜੀ, ਅੱਗ ਸਾਡੀ ਹੁਣ ਵਧੀਆ ਬਲ ਗਈ ਆ ਤੇ ਸਾਡੇ ਪਰੌਂਠੇ ਲੱਥਣੇ ਹੋ ਗਏ ਜੇ ਸਟਾਰਟ। ਕਿਉਂ ਮਨਜਿੰਦਰ, ਭੁੱਖ ਕਿੰਨੀ ਕੁ ਲੱਗੀ ਹੈ?
ਭੁੱਖ ਵੀ ਲੱਗੀ ਆ ਬਈ, ਇੱਥੇ ਗੱਲ ਕਰਨੀ।
ਪਰੌਂਠੇ ਵੀ ਮੈਂ ਨਾ ਇਹ ਵਨ ਬਣੇ ਜੇ ਪੂਰੇ ਬਹੁਤ ਵਧੀਆ।
ਵੈਸੇ ਵੀ ਨਾ ਜਿਹੜਾ ਅੱਗ ਦਾ ਸਵਾਦ ਆ ਵੱਖਰਾ ਹੀ ਹੈ ਹਨਾ।
ਹਾਂ,
ਹਾਂ, ਜਿੱਦਾਂ ਮਰਜ਼ੀ ਅਸੀਂ ਗੈਸ ਗੂਸ ਤੇ ਪਕਾਉਂਦੇ, ਪਰ ਇਹੋ ਜਿਹਾ ਟੇਸਟ ਜਿਹੜਾ ਵਾ ਉਹ ਨਹੀਂ ਆਉਂਦਾ।
ਦਹੀਂ ਚ ਪਾਇਆ ਜੀਵਨ ਘਰੇ?
ਹਾਂਜੀ, ਲਓ ਜੀ।
ਲੈ ਲਾ ਇੱਧਰ, ਬਸ ਬਸ ਬਸ।
ਓਹ,
ਲਓ ਜੀ, ਨਾਲੇ ਛਕੀ ਜਾਏਗੀ ਮਲਾਈ ਤੇ ਨਾਲ ਹੀ ਛਕੇ ਜਾਣਗੇ ਪਰੌਂਠੇ।
ਕਿੰਨਾ ਕੁ ਵਧੀਆ ਲੱਗਣ ਡਿਆ ਤੁਹਾਨੂੰ ਅੱਜ?
ਮੈਂ ਕਿੰਨਾ ਵੀ ਨਜ਼ਾਰੇ ਵੱਜ ਗਏ।
ਸਾਇਰਸ, ਤੂੰ ਦੱਸ, ਤੂੰ ਤਾਂ ਬੋਲਣ ਕੁਛ ਨਹੀਂ ਡਿਆ, ਪਰੌਂਠਾ ਜਿੰਨਾ ਬਿਜੀ ਹੋ ਗਿਆ।
ਵੇਖੋ ਜੀ, ਨਾਲ ਆਪਾਂ ਵੈਦਰ ਇੰਜੋਏ ਕਰਨ ਡੇ ਆ, ਧੁੱਪ ਲੱਗੀ ਆ, ਨਾਲ ਹਵਾ ਚੱਲਣ ਡਈ, ਨਾਲ ਚੁੱਲ੍ਹੇ ਤੇ ਰੋਟੀ ਬਣ ਡਈ, ਇਹ ਤੋਂ ਵਧੀਆ ਹੋਰ ਕੀ ਹੋ ਸਕਦਾ ਹੈ ਕਿ ਨਹੀਂ?
ਸਹੀ ਗੱਲ ਜੀ।
ਸਾਇਰਸ ਤਾਂ ਕਿੰਨਾ ਚਿਰ ਬੋਲਿਆ ਹੀ ਨਹੀਂ ਵੀ ਨਾ ਉਹਨੂੰ ਸਵਾਦ ਲੱਗ ਗਿਆ ਵੀ ਉਹ ਰੋਟੀ ਵਿੱਚ ਖੁੱਭ ਗਿਆ ਆਪਣੀ ਵਿੱਚ। ਕਿਉਂ ਸਾਇਰਸ?
ਜੀਵਨ ਹੈ ਜਿਸ ਤਰ੍ਹਾਂ ਮਰਜ਼ੀ ਹੈ ਨਾ, ਲੋਕੀ ਐਵੇਂ ਕਹਿੰਦੇ ਪੰਜਾਬ ਵਰਗੀ ਮੌਜ ਨਹੀਂ ਲੱਭ ਸਕਦੀ ਕਿਤੇ।
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਹੈਂ, ਇੰਨਾ ਕੋ ਖਾਣ ਨੂੰ ਵੀ ਮਹਾਰਾਜ ਨੇ ਦਿੱਤਾ ਹੈ।
ਹੋਰ
ਕੋਟੀ ਕੋਟੀ ਸ਼ੁਕਰਾਨਾ ਮਾਲਕ ਦਾ, ਸੱਚੇ ਪਾਤਸ਼ਾਹ ਦਾ।
ਹਾਂ, ਇਹ ਆ ਵੀ ਵਾਹਿਗੁਰੂ ਨੇ ਬਹੁਤ ਕੁਛ ਦਿੱਤਾ ਵਾ ਸੱਚੇ ਪਾਤਸ਼ਾਹ ਨੇ, ਉਹਨਾਂ ਦਾ ਸ਼ੁਕਰਾਨਾ ਦਿਨ ਰਾਤ ਕਰਿਆ ਕਰੋ।
ਮਹਾਰਾਜ ਹਰ ਇੱਕ ਨੂੰ ਦੇਵੇ। ਹੂੰ,
ਜਿਹੜਾ ਹਿਸਾਬ ਨਾਲ ਦੱਸਣਾ, ਤਿੰਨ ਚਾਰ ਖਾਧਾ ਹੀ ਹੋਣਾ ਲੱਗਦਾ।
ਖਾਓ ਖਾਓ
ਖਾਓ ਖਾਓ।
ਖਾਓ, ਕੋਈ ਨਹੀਂ, ਮੈਂ ਵੀ ਵਾਧੂ ਸਮਾਨ ਬਣਾਇਆ ਵਾ, ਜਿੰਨੇ ਮਰਜ਼ੀ ਖਾਓ।
ਜਿਹਨੂੰ ਗੈਸ ਦਾ ਤੇ ਅੱਗ ਦਾ ਬੜਾ ਅੰਤਰ ਵਾ।
ਹਾਂ
ਹੂੰ।
ਹੂੰ
ਹੂੰ
ਬਹੁਤ ਵਧੀਆ।
ਸਹੀ ਗੱਲ ਆ। ਲਿਆ।
ਲੈ ਵੀ ਸੈਰ
ਲਓ ਜੀ।
ਸੈਰ ਥੋੜਾ ਵੱਡਾ ਲਾ ਕੇ ਦੇ।
ਪਹਿਲਾਂ ਤੇ ਨਾ ਮੈਨੂੰ ਲੱਗਣ ਡਿਆ ਸੀਗਾ ਵੀ ਜਿੱਦਾਂ ਸਾਡੀ ਨਾ ਅੱਗ ਬਲਣੀ ਨੀ ਗੀ, ਪਰੌਂਠੇ ਲੱਥਣੇ ਨੀ ਚੁੱਲ੍ਹੇ ਦੇ ਉੱਤੇ, ਪਰ ਨਹੀਂ, ਹੁਣ ਇੰਨੀ ਸੋਹਣੀ ਅੱਗ ਬਲਣ ਡਈ ਆ ਤੇ ਵਧੀਆ ਪਰੌਂਠੇ ਲੱਥਣ ਡਏ ਆ ਹੁਣ।
ਹਾਂਜੀ।
ਹੈਂ,
ਤੇ ਸਭ ਤੋਂ ਜ਼ਿਆਦਾ ਇਹ ਚੀਜ਼ ਨੂੰ ਮਿਸ ਕਰਨ ਡੇ ਸਾਡੇ ਜਿਹੜੇ ਭੈਣ ਭਰਾ ਬਾਹਰ ਬੈਠੇ ਆ।
ਹੂੰ
ਸਹੀ ਗੱਲ ਆ।
ਉਹ ਇਹ ਦਿਨ ਲੱਭਦੇ, ਉਹ ਦਿਨ ਲੱਭਣ ਕਿੱਥੋਂ
ਸਹੀ ਗੱਲ ਆ। ਨਾ ਨਾ।
ਇਹ ਚੀਜ਼ਾਂ ਹਾਂ ਪਰਦੇਸੀ ਵੀ ਆ ਸਾਇਰਸ, ਪਰ ਸਾਡੇ ਇੱਥੇ ਵੀ ਤੇ ਇਹ ਚੀਜ਼ਾਂ ਲੋਪ ਹੋਣ ਡਈਆਂ ਹੁਣ ਬੜੀਆਂ, ਹਨਾ।
ਜਦੋਂ ਬੰਦਾ ਪਰਦੇਸੀ ਹੋ ਜਾਂਦਾ। ਹੂੰ।
ਹੂੰ
ਪਰ ਨਾ ਹੁਣ ਬਾਹਰ ਵੀ ਜਿਹੜੇ ਗਏ ਆ ਨਾ ਭੈਣ ਭਰਾ, ਉਹਨਾਂ ਬਾਹਰ ਵੀ ਸਭ ਕੁਝ ਬਣਾ ਲਿਆ ਵਾ।
ਹਾਂ,
ਹੂੰ
ਉਹਨਾਂ ਉੱਥੇ ਚੁੱਲ੍ਹੇ ਬਣਾਏ ਆ।
ਸਹੀ ਗੱਲ ਆ।
ਲੈ ਵੀ ਜੀਵਨ ਆਨੰਦ ਆ ਗਿਆ ਜੀ।
ਹੋ ਗਿਆ ਆਨੰਦ, ਆਨੰਦ ਆਉਣਾ ਚਾਹੀਦਾ।
ਹੂੰ।
ਇੱਕ ਰੋਟੀ ਆ ਜਿਹਦੇ ਵਾਸਤੇ ਬੰਦਾ ਭੱਜਾ ਫਿਰਦਾ ਵਾ ਦਿਨ ਰਾਤ, ਹਨਾ।
ਸਹੀ ਗੱਲ ਆ, ਸਹੀ ਗੱਲ। ਹੂੰ।
ਤੇ ਵਾਹਿਗੁਰੂ ਦਾ ਸ਼ੁਕਰਾਨਾ ਕਰੋ ਦਿਨ ਰਾਤ, ਸੱਚੇ ਪਾਤਸ਼ਾਹ ਨੇ ਬਹੁਤ ਕੁਛ ਦਿੱਤਾ ਵਾ। ਹਾਂ,
ਬਿਲਕੁਲ ਸਹੀ ਹੈ ਜੀ।
ਜਿਹੜੇ ਅਸੀਂ ਸਾਰੇ ਜੀ ਬਹਿ ਕੇ ਰੋਟੀ ਖਾਣ ਡਏ, ਹੱਸਣ ਖੇਡਣ ਡਏ, ਇਹ ਤੋਂ ਵੱਡੀ ਹੋਰ ਦੌਲਤ ਕੀ ਹੋ ਸਕਦੀ ਹੈ, ਹਨਾ।
ਹੂੰ ਹੂੰ ਹੂੰ
ਦੁਨੀਆ ਦੀ ਸਭ ਤੋਂ ਵੱਡੀ ਦੌਲਤ ਇਹੋ ਹੀ ਆ।
ਹਾਂਜੀ।
ਪਰਮਾਤਮਾ ਦਾ ਸ਼ੁਕਰਾਨਾ ਕਰੋ, ਬੱਚਿਆਂ ਨੂੰ ਮੱਤ ਬੁੱਧ ਚੰਗੀ ਪਈ ਰਵੇ, ਠੀਕ ਆ, ਤੇ ਸਾਰਾ ਟੱਬਰ ਬਹਿ ਕੇ ਹੱਸੇ ਖੇਡੇ।
ਹਾਂਜੀ।
ਇਹ ਤੋਂ ਵੱਡੀ ਹੋਰ ਕੋਈ ਚੀਜ਼ ਨਹੀਂ ਆ, ਜੋ ਮਰਜ਼ੀ ਹੋ ਜੇ। ਠੀਕ ਆ ਨਾ?
ਜਿਸ ਤਰ੍ਹਾਂ ਮਰਜ਼ੀ ਨਾ ਜੀਵਨ,
ਹਾਂ,
ਦੁਨੀਆ ਆਪੇ ਪਛਾਣ ਹੁੰਦੀ ਜਾਂਦੀ, ਕੋਈ ਕਿਸੇ ਨੂੰ ਪਛਾਣ ਨਹੀਂ ਕਰਦਾ।
ਹੂੰ।
ਬਿਲਕੁਲ ਬਿਲਕੁਲ।
ਹੈਂ, ਜੇ ਰਿਸ਼ਤੇ ਨਾਤੇ ਆ ਨਾ, ਉਹ ਵੀ ਬੰਦਾ
ਹਾਂ
ਦੁਨੀਆ ਕੋਲ ਟਾਈਮ ਹੀ ਨਹੀਂਗਾ।
ਬੰਦਾ ਵਧੀਆ ਤਰੀਕੇ ਨਾਲ ਚੱਲੇ ਤੇ ਕਿਤੇ ਕੱਖ ਨਹੀਂ ਹੁੰਦਾ।
ਹਾਂ,
ਸਿਰਫ ਅੱਜ ਕੱਲ੍ਹ ਇਹੋ ਹੀ ਗੱਲ ਵਾ ਵੀ ਕੋਈ ਇਹੋ ਹੀ ਗੱਲ ਵੀ ਮੈਨੂੰ ਕੋਈ ਭਾਰੀ ਨਾ ਪਾ ਦੇ,
ਚਲੋ ਹਰ ਇੱਕ ਦੀ ਆਪਣੀ ਆਪਣੀ ਸੋਚ ਵਾ, ਤੇ ਬਾਕੀ ਇਹ ਆ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ ਤੇ ਵਾਹਿਗੁਰੂ ਗੜੀ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਤੰਦਰੁਸਤੀ ਰੱਖੀ ਮਾਲਕਾ, ਜੀਆਂ ਵਿੱਚ ਸੁੱਖ ਸ਼ਾਂਤੀ ਰੱਖੀ ਤੇ ਪਿਆਰ ਬਣਿਆ ਰਵੇ ਸਾਰਿਆਂ ਦਾ ਇਦਾਂ ਹੀ, ਤੇ ਮਿਲ ਕੇ ਪਿਆਰ ਨਾਲ ਇਦਾਂ ਹੀ ਪਕਾਉਂਦੇ ਰਹੀਏ ਤੇ ਖਾਂਦੇ ਰਹੀਏ, ਤੇ ਮੇਰੇ ਭੈਣ ਭਰਾ ਵੀ ਸਾਰੇ ਹੱਸਦੇ ਵਸਦੇ ਰਹਿਣ, ਪਰਮਾਤਮਾ ਹਰ ਇੱਕ ਦੀ ਮਨੋਕਾਮਨਾ ਪੂਰੀ ਕਰੇ, ਰੱਬ ਲੰਮੀਆਂ ਉਮਰਾਂ ਕਰੇ ਸਾਰਿਆਂ ਦੀ।
ਸਭ ਤੋਂ ਵੱਡੀ ਗੱਲ ਇਹੋ ਹੀ ਹੈ। ਹੂੰ ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਲੰਮੀ ਲੰਮੀ ਉਮਰ ਕਰੇ ਪ੍ਰਮਾਤਮਾ ਹਰ ਇੱਕ ਦੀ ਸੱਚੇ ਪਾਤਸ਼ਾਹ ਆਪਣੇ।
ਤੇ ਚਲੋ ਠੀਕ ਆ, ਤੇ ਦੱਸਿਓ ਸਾਰੇ ਭੈਣ ਭਰਾ ਵੀ ਏਦਾਂ ਚੁੱਲ੍ਹੇ ਤੇ ਬਹਿ ਕੇ ਵਧੀਆ ਲੱਗਣ ਡਿਆ ਨਾ ਸਾਰਾ ਕੁਛ, ਸਾਰੇ ਇਕੱਠੇ ਬੈਠੇ ਆ ਹਨਾ, ਇੰਜੋਏ ਕਰਨ ਡੇ, ਨਾਲੇ ਨਾਲੇ ਗੱਲਾਂ ਬਾਤਾਂ ਕਰਨ ਡੇ, ਨਾਲੇ ਪਕਾਉਣ ਡੇ, ਨਾਲੇ ਖਾਣ ਡੇ ਆ।
ਹਾਂਜੀ, ਬਿਲਕੁਲ।
ਹਾਂਜੀ।
ਠੀਕ ਆ ਨਾ? ਚਲੋ ਠੀਕ ਆ ਜੀ, ਫਿਰ ਕਮੈਂਟ ਜ਼ਰੂਰ ਕਰਿਓ ਸਾਰੇ ਜਾਣੇ ਤੇ ਦੱਸਿਓ।
ਹਾਂਜੀ ਹਾਂਜੀ।
ਚਲੋ ਠੀਕ ਆ ਜੀ, ਵਸਦੇ ਰਹੋ ਸਾਰੇ ਭੈਣ ਭਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।